ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੰਗ ਮਹੱਲਾ ਪੰਜਵਾ।
ਹਾਂਜੀ, ਇੱਥੇ ਸਾਰੰਗ ਟਿੱਪੀ ਲੱਗੀ ਹੋਈ ਹੈ। ਪੰਜਵਾ, ਇਸ ਨੂੰ ਪੰਜਵਾ ਉਚਾਰਨ ਕਰਨਾ ਹੈ। ਪੰਜਵਾਂ ਜਾਂ ਪੰਜਵਾ ਨਹੀਂ ਬੋਲਣਾ, ਉੱਤੇ ਟਿੱਪੀ ਲਾ ਕੇ ਪੰਜਵਾ।
ਚੌਪਦੇ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਭਜ ਆਨ ਕਰਮ ਵਿਕਾਰ। ਮਾਨ ਮੋਹ ਨਾ ਬੁਝਤ ਬੁਝਤ ਤ੍ਰਿਸ਼ਨਾ।
ਮਾਨ ਮੋਹ ਨਾ ਬੁਝਤ ਤ੍ਰਿਸ਼ਨਾ, ਬੁਝਤ ਪੋਲਾ ਹੀ ਬੋਲਣਾ।
ਮਾਨ ਮੋਹ ਨਾ ਬੁਝਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ। ਰਹਾਉ। ਖਾਤ ਪੀਵਤ ਹਸਤ ਸੋਵਤ ਔਦ ਬਿਤੀ ਅਸਾਰ।
ਖਾਤ ਪੀਵਤ ਹਸਤ ਸੋਵਤ, ਇੱਥੇ ਵਿਸਰਾਮ। ਔਦ ਬਿਤੀ ਅਸਾਰ।
ਨਰਕ ਉਦਰ ਪ੍ਰਮੰਤ ਜਲ ਤੋ ਜਮਹਿ ਕੀ ਨੀਸਾਰ। ਪਰ ਦਰੋਹ ਕਰਤ ਵਿਕਾਰ ਨਿੰਦਾ ਪਾਪ ਰਤ ਕਰ ਝਾਰ।
ਪਰ ਦਰੋਹ ਕਰਤ, ਪਰ ਦਰੋਹ ਕਰਤ, ਇੱਥੇ ਠਮਕ, ਵਿਕਾਰ ਨਿੰਦਾ, ਇੱਥੇ ਵਿਸਰਾਮ ਹੈ। ਪਾਪ ਰਾਤ, ਰਾਤ ਪੋਲਾ ਬੋਲਣਾ ਹੈ। ਪਾਪ ਰਾਤ ਕਰ ਝਾਰ, ਕਰ ਝਾਰ ਇਕੱਠਾ ਨਹੀਂ ਬੋਲਣਾ।
ਪਰ ਦਰੋਹ ਕਰਤ ਵਿਕਾਰ ਨਿੰਦਾ ਪਾਪ ਰਤ ਕਰ ਝਾਰ। ਬਿਨਾ ਸਤਿਗੁਰ ਬੂਝ ਨਾਹੀ ਤੁਮ ਮੋਹ ਮਹਾ ਅੰਧਾਰ। ਤਾਮ ਮੋਹ ਮਹਾ ਅੰਧਾਰ।
ਹਾਂਜੀ, ਤਾਮ ਮੋਹ ਮਹਾ ਅੰਧਾਰ।
ਬਿਖ ਠਗੌਰੀ ਖਾਇ ਮੂਠੋ ਚਿਤ ਨਾ ਸਿਰਜਨਹਾਰ। ਗੋਬਿੰਦ ਗੁਪਤ ਹੋਏ ਰਹੇ ਨਿਆਰੋ।
ਗੋਬਿੰਦ ਗੋਪਤ ਹੋਏ ਰਹਿਓ ਨਿਆਰੋ।
ਗੋਬਿੰਦ ਗੁਪਤ ਹੋਏ ਰਹਿਓ ਨਿਆਰੋ। ਮਾਤੰਗ ਮਤ ਅਹੰਕਾਰ।
ਮਾਤੰਗ ਮਤ ਅਹੰਕਾਰ।
ਕਰ ਕਿਰਪਾ ਪ੍ਰਭ ਸੰਤ ਰਾਖੇ ਚਰਨ ਕਮਲ ਆਧਾਰ।
ਉਹ ਆਉਂਦਾ ਨਹੀਂ ਮਾਤੇ ਮਤੰਗ, ਹਾਥੀ ਦਾ ਵਾਚਕ ਹੈ। ਮਾਤੰਗ ਮਤ ਅਹੰਕਾਰ, ਜਰੇ ਜਰ ਸੰਗ, ਮਾਤੇ ਮਤੰਗ ਜਰੇ ਜਰ ਸੰਗ।
ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ।
ਕਰ ਜੋਰ ਨਾਨਕ ਸਰਨ ਆਇਓ ਗੋਪਾਲ ਪੁਰਖ ਅਪਾਰ।
ਰਾ ਸਾਰਗ ਮਹੱਲਾ ਪੰਜਵਾ ਘਰ ਸੇਵਾ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਭ ਬਚਨ ਬੋਲ ਗੁਣ ਅਮੋਲ ਕਿੰਕਰੀ ਵਿਕਾਰ।
ਇਹ ਕਿੰਕਰੀ ਨਹੀਂ ਕਹਿਣਾ ਹੈ, ਵੱਖਰਾ ਪਾਠ ਬੋਲਣਾ ਹੈ।
ਕਰੀ
ਕਿੰਕਰੀ ਕਿਉਂ ਕਰਦੀ ਹੈ, ਵਿਕਾਰ ਹੈ ਜੀਵ ਰੂਪੀ ਇਸਤਰੀ ਕਿਉਂ ਵਿਕਾਰ ਕਰਦੀ ਹੈ, ਵਿਕਾਰਾਂ ਵੱਲ ਕਿਉਂ ਜਾਂਦੀ ਹੈ। ਕਿੰਕਰੀ ਵਿਕਾਰ।
ਕਿੰਕਰੀ ਵਿਕਾਰ ਦੇਖ ਰੀ ਵਿਚਾਰ।
ਹਾਂ, ਦੇਖ ਰੀ ਵਿਚਾਰ।
ਗੁਰ ਸ਼ਬਦ ਧਿਆਇ ਮਹਿਲ ਪਾਇ।
ਧਿਆਏ ਪਦ ਤੇ ਵਿਸਰਾਮ ਹੈ।
ਹਰ ਸੰਗ ਰੰਗ ਕਰਤੀ ਮਹਾ ਕੇਲ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਸੰਗ ਰੰਗ ਇੱਥੇ ਵਿਸਰਾਮ ਹੈ। ਕਰਤੀ ਮਹਾ ਕੇਲ।
ਹਰ ਸੰਗ ਰੰਗ ਕਰਤੀ ਮਹਾ ਕੇਲ। ਰਹਾਉ ਸੁਪਨ ਰੀ ਸੰਸਾਰ।
ਹਾਂ, ਸੁਪਨ ਰੀ ਸੰਸਾਰ।
ਮਿਥਨੀ ਬਿਸਥਾਰ। ਸਖੀ ਕਾਇ ਮੋਹ ਮੋਹਿਲੀ ਪ੍ਰਿਯ ਪ੍ਰੀਤ ਹਿਰਦੈ ਮੇਲ।
ਇਹ ਯਾਦ ਰੱਖਣਾ ਪਾਠ ਸਖੀ ਤੇ ਯਮਕ ਲਾ ਦੇਣੀ। ਕਾਇ ਮੋਹ ਮੋਹ ਲਈ, ਇਹ ਮੋਹ ਲਈ ਵੱਖਰਾ ਪਾਠ ਕਰਨਾ ਹੈ। ਲਿਖਿਆ ਪਦ ਛੇਦ ਪੋਥੀਆਂ ਚ ਇਕੱਠਾ ਹੈ ਮੋਹਿਲੀ, ਪਰ ਵੱਖਰਾ ਪਾਠ ਕਰਨਾ ਹੈ।
ਮੋਹ
ਸਖੀ ਕਾਇ ਮੋਹ ਮੋਹ ਲਈ ਇੱਥੇ ਵਿਸਰਾਮ। ਪ੍ਰੈ ਪ੍ਰੀਤ ਹਿਰਦੈ ਮੇਲ।
ਸਖੀ ਕਾਇ ਮੋਹ ਮੋਹ ਲੀ ਪ੍ਰਿਯ ਪ੍ਰੀਤ ਹਿਰਦੈ ਮੇਲ। ਸਰਬ ਰੀ ਪ੍ਰੀਤ ਪਿਆਰ ਪ੍ਰਭ ਸਦਾ ਰੀ ਦਇਆਰ। ਕਾਇ ਆਨ ਆਨ ਰੁਚੀਐ।
ਇਹ ਦੋ ਬਿੰਦੀਆਂ ਲਾ ਲੈਣੀਆਂ ਚਾਹੀਦੀਆਂ ਕਿਉਂਕਿ ਲੱਗੀਆਂ ਹੋਈਆਂ ਇੱਥੇ ਲਾਉਣੀਆਂ ਹਨ। ਕਾਏ ਕਾਏ ਇੱਥੇ ਵਿਸਰਾਮ ਹੈ। ਆਨ ਆਨ ਰੁਚੀਐ।
ਕਾਇ ਆਨ ਆਨ ਰੁਚੀਐ ਹਰ ਸੰਗ ਸੰਗ ਖਚੀਐ।
ਖਚੀਐ ਵੀ ਪੁੱਲਾ। ਹਰ ਸੰਗ ਸੰਗ ਖਚੀਐ।
ਹਰ ਸੰਗ ਸੰਗ ਖਚੀਐ ਜੋ ਸਾਧ ਸੰਗ ਪਾਏ। ਕਹੋ ਨਾਨਕ ਹਰ ਧਿਆਏ ਅਬ ਰਹੇ ਜਮਹਿ ਮੇਲ।
ਵਾਹ
ਆਬ ਰਹੇ ਜਮਹਿ ਮੇਲ। ਸਾਰਗ ਮਹੱਲਾ ਪੰਜਵਾ।
ਰਹੇ।
ਕੰਚਨ ਬਹੁ ਦਤ ਕਰਾ, ਹਾਂ ਦਤ ਦਾ ਦੇਣਾ, ਦਾਨ ਦੇਣਾ, ਤੀਰਥ ਤਪ ਦਇਆ ਦਤ ਦਾਨ ਉੱਥੇ ਵੀ। ਕੰਚਨ ਬਹੁ ਦਤ ਕਰਾ ਭੂਮ ਦਾਨ ਅਰਪ ਧਰਾ, ਮਨ ਅਨਿਕ ਸੋਚ ਪਵਿੱਤਰ ਕਰਤ, ਨਾਹੀ ਰੇ ਨਾਮ ਤੁਲ ਮਨ ਚਰਨ ਕਮਲ ਲਾਗੇ। ਰਹਾਉ। ਚਾਰ ਵੇਦ ਜਿਹਵ ਭਨੇ ਦਸ ਅਸ਼ਟ ਖਸ਼ਟ ਸ਼ਰਵਨ ਸੁਨੇ, ਇੱਕ ਖਸ਼ਟ ਪਦ ਤੇ ਵਿਸਰਾਮ ਹੈ। ਨਹੀਂ ਤੁਲ ਗੋਬਿੰਦ ਨਾਮ ਧੁਨੇ, ਮਨ ਚਰਨ ਕਮਲ ਲਾਗੇ। ਵਰਤ ਸੰਧ ਸੋਚ ਚਾਰ, ਇਹ ਵੱਖਰਾ ਵੱਖਰਾ ਪਾਠ ਕਰਨਾ, ਸੋਚ ਚਾਰ ਨਹੀਂ ਕਹਿ ਦੇਣਾ, ਫਿਰ ਚੱਚੇ ਰਹਿ ਜਾਣਗੇ। ਸੋਚ ਚਾਰ ਕਿਰਿਆ ਕੁੰਟ ਨਿਰਾਹਾਰ ਅਪਰਸ ਕਰਤ ਪਾਕ ਸਾਰ, ਅਪਰਸ ਪਦ ਤੇ ਵਿਸਰਾਮ ਹੈ। ਕਰਤ ਪਾਕ ਸਾਰ ਵੱਖਰਾ ਹੀ ਪਾਠ ਹੈ। ਨਿਵਲੀ ਕਰਮ ਬਹੁ ਵਿਸਥਾਰ ਧੂਪ ਦੀਪ ਕਰਤੇ ਹਰ ਨਾਮ ਤੁਲ ਨਾ ਲਾਗੇ। RAM ਦਇਆਰ ਸੁਨ ਦੀਨ ਬੇਨਤੀ ਦੇਹੁ ਦਰਸ ਨੈਣ ਪੇਖੋ, ਜਨ ਨਾਨਕ ਨਾਮ ਮਿਸ਼ਟ ਲਾਗੇ। ਇਹ ਵਿਸਰਾਮ, ਦੇਹੁ ਦਰਸ ਨੈਣ ਪੇਖੋ, ਇੱਥੇ ਵਿਸਰਾਮ ਹੈ। ਜਨ ਨਾਨਕ ਨਾਮ ਮਿਸ਼ਟ ਲਾਗੇ।
ਸਾਰਗ ਮਹੱਲਾ ਪੰਜਵਾ। ਰਾਮ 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 ਜਾਪ ਰਮਤ ਰਾਮ ਸਹਾਈ।
ਰਮਤ ਨਹੀਂ ਬੋਲਣਾ, ਰਾਮਤ ਪੋਲਾ ਬੋਲਣਾ।
ਰਮਤ।
ਰਾਮ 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 ਜਾਪ ਰਮਤ ਰਾਮ ਸਹਾਈ।
ਰਹਾਉ। ਸੰਤਨ ਕੈ ਚਰਨ ਲਾਗੇ, ਕਾਮ ਕ੍ਰੋਧ ਲੋਭ ਤਿਆਗੇ। ਗੁਰ ਗੋਪਾਲ ਭਏ ਕਿਰਪਾਲ, ਲਬਦ ਆਪਣੀ ਪਾਈ।
ਸੰਤਨ ਕੈ ਚਰਨ ਲਾਗੇ, ਇੱਥੇ ਅਰਧ ਵਿਸਰਾਮ। ਕਾਮ ਕ੍ਰੋਧ ਲੋਭ ਤਿਆਗੇ, ਇੱਥੇ ਵਿਸਰਾਮ ਹੈ। ਗੁਰ ਗੋਪਾਲ ਭਏ ਕਿਰਪਾਲ, ਇੱਥੇ ਅਰਧ ਵਿਸਰਾਮ। ਲਬਧ ਆਪਣੀ ਪਾਈ।
ਬਿਨਸੇ ਭ੍ਰਮ ਮੋਹ ਅੰਧ, ਟੂਟੇ ਮਾਇਆ ਕੇ ਬੰਧ। ਪੂਰਨ ਸਰਬੱਤਰ ਠਾਕੁਰ, ਨਹਿ ਕੋ ਬੈਰਾਈ।
ਇਹ ਵੀ ਵਿਸਰਾਮ ਧਿਆਨ ਰੱਖਣ ਵਾਲਾ ਵਿਸਰਾਮ ਹੈ। ਬਿਨਸੇ ਭ੍ਰਮ ਮੋਹ, ਬਿਨਸੇ ਭ੍ਰਮ ਮੋਹ ਅੰਧ, ਇੱਥੇ ਅਰਧ ਵਿਸਰਾਮ। ਟੂਟੇ ਮਾਇਆ ਕੇ ਬੰਧ, ਇੱਥੇ ਵਿਸਰਾਮ ਹੈ। ਪੂਰਨ ਸਰਬੱਤਰ ਠਾਕੁਰ, ਇੱਥੇ ਥੋੜਾ ਜਿਹਾ ਰੁਕਣਾ ਹੈ। ਪੂਰਨ ਸਰਬੱਤਰ ਠਾਕੁਰ ਨਹਿ ਕੋ ਬੈਰਾਈ।
ਸੁਆਮੀ ਸੁਪ੍ਰਸੰਨ ਭਏ ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ ਨਾਨਕ ਗੁਣ ਗਾਈ।
ਸੁਆਮੀ ਸੁਪ੍ਰਸੰਨ ਭਏ ਜਨਮ ਮਰਨ ਦੋਖ ਗਏ। ਸੰਤਨ ਕੈ ਚਰਨ ਲਾਗ ਨਾਨਕ ਗੁਣ ਗਾਈ।
ਸਾਰਗ ਮਹੱਲਾ ਪੰਜਵਾ। ਹਰ ਹਰੇ ਹਰ ਮੁਖ ਹੋ ਬੋਲ, ਹਰ ਹਰੇ ਮਨ ਧਾਰੇ। ਰਹਾਉ। ਸ਼ਰਵਨ ਸੁਨਨ ਭਗਤ ਕਰਨ, ਅਨਿਕ ਪਾਤਿਕ ਪੁਨਹ ਚਰਨ। ਸਰਨ ਪਰਨ ਸਾਧੂ ਆਨ ਬਾਨ ਬਿਸਾਰੇ।
ਸਰਨ ਪਰਨ ਸਾਧੂ ਇੱਥੇ ਵਿਸਰਾਮ ਹੈ। ਆਨ ਬਾਨ ਬਿਸਾਰੇ।
ਹਰ ਚਰਨ ਪ੍ਰੀਤ ਨੀਤ ਨੀਤ, ਪਾਵਨਾ ਮਹਿ ਮਹਾ ਪੁਨੀਤ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਚਰਨ ਪ੍ਰੀਤ ਨੀਤ ਨੀਤ ਇੱਥੇ ਠਮਕ ਹੈ। ਪਾਵਨਾ ਮਹਿ ਮਹਾਪੁਨੀਤ ਇੱਥੇ ਵਿਸਰਾਮ ਹੈ। ਸੇਵਕ ਭੈ ਦੂਰ ਕਰਨ ਇੱਥੇ ਠਮਕ ਹੈ। ਕਲਮਲ ਦੋਖ ਜਾਰੇ।
ਹਰ ਚਰਨ ਪ੍ਰੀਤ ਨੀਤ ਨੀਤ, ਪਾਵਨਾ ਮੈਂ ਮਹਾ ਪੁਨੀਤ। ਸੇਵਕ ਭੈ ਦੂਰ ਕਰਨ, ਕਲਮਲ ਦੋਖ ਜਾਰੇ। ਕਹਿਤ ਮੁਕਤ ਸੁਣਤ ਮੁਕਤ, ਰਹਿਤ ਜਨਮ ਰਹਤੇ। RAM ਨਾਮ ਸਾਰ ਭੂਤ।
ਰਾਮ ਨਾਮ ਨਹੀਂ ਹੈ ਇੱਥੇ, ਰਾਮ ਰਾਮ ਸਾਰ ਭੂਤ।
RAM RAM ਸਾਰ ਭੂਤ, ਨਾਨਕ ਤਤ ਵਿਚਾਰੇ।
ਸਾਰਗ ਮਹੱਲਾ ਪੰਜਵਾ। ਨਾਮ ਭਗਤ ਮਾਗ ਨਾਮ ਭਗਤ ਮਾਗ ਸੰਤ ਤਿਆਗ ਸਗਲ ਕਾਮੀ।
ਨਾਮ ਭਗਤ ਮਾਗ ਸੰਤ।
ਰਹਾਉ। ਪ੍ਰੀਤ ਲਾਇ ਹਰ ਧਿਆਇ, ਗੁਣ ਗੋਬਿੰਦ ਸਦਾ ਗਾਇ। ਹਰ ਜਨ ਕੀ ਰੇਨ ਬਾਂਸ਼, ਦੈਨ ਹਾਰ ਸੁਆਮੀ।
ਬਾਂਸ਼ ਇਸ ਤਰ੍ਹਾਂ ਨਹੀਂ ਕਹਿਣਾ, ਬਾਂਛ ਛੱਛਾ ਬੋਲਣਾ, ਬਾਂਸ਼ ਇਹ ਛੱਛਾ ਬੋਲ ਜਾਂਦਾ।
ਹਰ ਜਨ ਕੀ ਰੇਨ ਬਾਂਛ, ਦੈਨ ਹਾਰ ਸੁਆਮੀ। ਸਰਬ ਕੁਸਲ ਸੁਖ ਬਿਸਰਾਮ, ਆਨੰਦਾ ਆਨੰਦ ਨਾਮ।
ਇੱਥੇ ਵਿਸਰਾਮ ਹੈ। ਸਰਬ ਕੁਸਲ ਸੁਖ ਵਿਸਰਾਮ ਇੱਥੇ ਠਮਕ। ਆਨੰਦਾ ਆਨੰਦ ਨਾਮ ਇੱਥੇ ਵਿਸਰਾਮ।
ਜਮ ਕੀ ਕਛ ਨਾਹਿ ਤਰਾਸ, ਸਿਮਰ ਅੰਤਰ ਜਾਮੀ।
ਜਾਮ ਕੀ ਕਛ ਨਾਹੀ ਤਰਾਸ, ਸਿਮਰ ਅੰਤਰ ਜਾਮੀ।
ਸਰਨ ਗੋਬਿੰਦ ਚਰਨ ਸੰਸਾ
ਭਾਈ ਏਕ ਪਦ ਛੱਡ ਗਿਆ ਤੂੰ, ਏਕ ਵੀ ਪਦ ਹੈ। ਏਕ ਸਰਨ ਗੋਬਿੰਦ ਚਰਨ।
ਏਕ ਸਰਨ ਗੋਬਿੰਦ ਚਰਨ, ਸੰਸਾਰ ਸਗਲ ਤਾਪ ਹਰਨ। ਨਾਵ ਰੂਪ ਸਾਧ ਸੰਗ, ਨਾਨਕ ਪਾਰ ਗ੍ਰਾਮੀ।
ਸਾਰਗ ਮਹੱਲਾ ਪੰਜਵਾ।
ਗੁਣ ਲਾਲ ਗਾਵੋ ਗੁਰ ਦੇਖੇ, ਪੰਚਾ ਤੇ ਏਕ ਛੂਟਾ। ਜੋ ਸਾਧ ਸੰਗ ਪਗ ਰਉ ਰਹਾਉ। ਦ੍ਰਿਸ਼ਟੋ ਕਛ ਸੰਗ ਨ ਜਾਏ, ਮਾਨ ਤਿਆਗ ਮੋਹਾ। ਦ੍ਰਿਸ਼ਟੋ ਪਦ ਤੇ ਯਮਕ ਲਾਉਣੀ ਹੈ। ਏਕੈ ਹਰ ਪ੍ਰੀਤ ਲਾਏ, ਮਿਲ ਸਾਧ ਸੰਗ ਸੋਹਾ। ਪਾਇਓ ਹੈ ਗੁਣ ਨਿਧਾਨ, ਸਗਲ ਆਸ ਪੂਰੀ। ਨਾਨਕ ਮਨ ਆਨੰਦ ਭਏ, ਗੁਰ ਬਿਖਮਗਾਰ ਤੂਰੀ।
ਸਾਰਗ ਮਹੱਲਾ ਪੰਜਵਾ। ਮਨ ਬੈਰਾਗੈ ਗੀ।
ਮਨ ਬੈਰਾਗੈ ਗੀ।
ਖੋਜਤੀ ਦਰਸਾਰ। ਰਹਾਉ। ਸਾਧੂ ਸੰਤਨ ਸੇਵ ਕੈ ਪ੍ਰਿਉ ਹੀਅਰੈ ਧਿਆਇਓ। ਆਨੰਦ ਰੂਪੀ ਪੇਖ ਕੈ ਹਉ ਮਹਿਲ ਪਾ ਪਾਵੋਗੀ।
ਹਾਂ, ਗੀ ਪਦ ਦੇ ਵਿੱਚ ਡੈਸ਼, ਪਾਵੋਗੀ ਇਸ ਤਰ੍ਹਾਂ ਬੋਲਣਾ।
ਕਾਮ ਕਰੀ ਸਭ ਤਿਆਗ ਕੈ ਹਉ ਸਰਣ ਪਰਉਗੀ।
ਕਾਮ ਕਰੀ ਇੱਥੇ ਠਮਕ, ਸਭ ਤਿਆਗ ਕੈ ਇੱਥੇ ਵਿਸਰਾਮ। ਹਉ ਸਰਨ ਪਰੋਗੀ।
ਨਾਨਕ ਸੁਆਮੀ ਗੁਰ ਮਿਲੇ।
ਨਾ ਭਾਈ, ਗੁਰ ਨਹੀਂ ਹੈ, ਗਰ ਮਿਲੇ। ਗੁਰ ਅਤੇ ਗਰ ਦਾ ਅਰਥਾਂ ਦਾ ਜ਼ਮੀਨ ਅਸਮਾਨ ਦਾ ਅੰਤਰ ਹੈ।
ਨਾਨਕ ਸੁਆਮੀ ਗਰ ਮਿਲੇ ਹਉ ਗੁਰ ਮਨਾਵੋਗੀ।
ਹਮ। ਮਨਾਵੋਗੀ।
ਸਾਰਗ ਮਹੱਲਾ ਪੰਜਵਾ। ਐਸੀ ਹੋਏ ਪਰੀ।
ਹਾਂ, ਐਸੀ ਹੋਏ ਪਰੀ।
ਜਾਣਤੇ ਦਇਆਰ। ਰਹਾਉ। ਮਾਤਰ ਪਿਤਰ ਤਿਆਗ ਕੈ।
ਹਾਂ, ਮਾਤਰ ਪਿਤਰ ਤਿਆਗ ਕੈ ਇੱਥੇ ਵਿਸਰਾਮ।
ਮਾਨ ਸੰਤਨ ਪਾਹਿ ਬੇਚਾਇਓ।
ਮਨ ਸੰਤਨ ਪਾਹੇ ਬੇਚਾਇਓ।
ਜਾਤ ਜਨਮ ਕੁਲ ਖੋਈਐ, ਹਉ ਗਾਵੋ ਹਰ ਹਰੀ। ਲੋਕ ਕੁਟੰਬ ਤੇ ਟੂਟੀਐ, ਪ੍ਰਭ ਕਿਰਤ ਕਿਰਤ ਕਰੀ। ਗੁਰ ਮੋ ਕਉ ਉਪਦੇਸਿਆ।
ਹਾਂ, ਗੁਰ ਪਦ ਤੇ ਯਮਕ ਲਾ ਕੇ, ਗੁਰ ਮੋਹ ਕਾ ਉਪਦੇਸਿਆ।
ਗੁਰ ਮੋ ਕਉ ਉਪਦੇਸਿਆ, ਨਾਨਕ ਸੇਵ ਏਕ ਹਰੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।